ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਉਮੀਦ ਕਰਦੀ ਹਾਂ ਤੁਸੀਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ ਤੇ ਆਪਣੇ ਘਰਾਂ ਵਿੱਚ ਸੇਫ ਹੋਵੋਗੇ। ਤੇ ਅੱਜ ਆਪਾਂ ਤੁਹਾਡੇ ਲਈ ਬਹੁਤ ਹੀ ਵਧੀਆ ਰੈਸਪੀ ਲੈ ਕੇ ਆਏ ਹਾਂ, ਜਿਹਦਾ ਨਾਮ ਹੈਗਾ ਆ ਕਚੌਰੀਆਂ। ਹਰੇਕ ਜਗ੍ਹਾ ਤੇ ਡਿਫਰੈਂਟ ਸਟਾਈਲ ਨਾਲ ਬਣਦੀ ਆ, ਪਰ ਆਪਾਂ ਉਵੇਂ ਬਣਾਵਾਂਗੇ ਜਿਵੇਂ ਆਪਾਂ ਬਣਾ ਕੇ ਖਾਂਦੇ ਆ। ਮੇਰੇ ਮੰਮੀ ਜਿਹੜੇ ਆ ਉਹ ਸਾਨੂੰ ਇਹ ਬਣਾ ਕੇ ਦਿੰਦੇ ਹੁੰਦੇ ਆ, ਜਦੋਂ ਦੀਵਾਲੀ ਹੁੰਦੀ ਉਦੋਂ ਸਾਡੇ ਸਪੈਸ਼ਲ ਘਰੇ ਹੀ ਕਚੌਰੀਆਂ ਬਣਦੀਆਂ ਆ ਤੇ ਬਹੁਤ ਹੀ ਜ਼ਿਆਦਾ ਟੇਸਟੀ ਹੁੰਦੀਆਂ ਤੇ ਅਸੀਂ ਬਹੁਤ ਚਾਅ ਕੇ ਖਾਂਦੇ ਆ। ਤੇ ਅੱਜ ਆਪਾਂ ਤੁਹਾਡੇ ਨਾਲ ਇਹ ਰੈਸਪੀ ਸ਼ੇਅਰ ਕਰਨ ਲੱਗੇ ਆ, ਜਿਹਦੇ ਲਈ ਆਪਾਂ ਨੂੰ ਚਾਹੀਦੇ ਆ ਬੋਇਲਡ ਆਲੂ। ਮੈਂ ਜਿਹੜੇ ਵੱਡੇ ਚਾਰ ਆਲੂ ਉਬਾਲ ਲਏ ਸੀਗੇ। ਇੱਧਰ ਮੈਂ ਜਿਹੜੇ ਪਿਆਜ਼ ਆ ਉਹ ਬਰੀਕ ਬਰੀਕ ਕੱਟ ਲਏ। ਲੂਣ ਮਿਰਚ ਮਸਾਲਾ ਚਾਹੀਦਾ ਆਪਾਂ ਨੂੰ ਤੇ ਬਹੁਤ ਹੀ ਘੱਟ ਇੰਗਰੀਡੀਅੰਟਸ ਨਾਲ ਜਿਹੜੀ ਇਹ ਰੈਸਪੀ ਰੈਡੀ ਹੋ ਜਾਂਦੀ ਹੈ। ਤੇ ਇੱਧਰ ਮੈਂ ਜਿਹੜਾ ਆਟਾ ਆ ਉਹ ਛਾਣ ਕੇ ਰੱਖਿਆ ਹੋਇਆ ਆ। ਇਹ ਆਟੇ ਦੇ ਵਿੱਚ ਬਣਦੀਆਂ ਆ, ਤੁਸੀਂ ਇਹਨੂੰ ਮੈਦੇ ਦੇ ਵਿੱਚ ਵੀ ਬਣਾ ਸਕਦੇ ਆ, ਪਰ ਜਦੋਂ ਆਪਾਂ ਮੈਦੇ 'ਚ ਬਣਾਉਂਦੇ ਆ ਉਹ ਜ਼ਿਆਦਾ ਹੈਵੀ ਹੋ ਜਾਂਦੀ ਹੈ ਤੇ ਆਟੇ ਦੇ ਵਿੱਚ ਇਹ ਬਹੁਤ ਜ਼ਿਆਦਾ ਵਧੀਆ ਬਣਦੀ ਹੈ ਤੇ ਬਹੁਤ ਟੇਸਟੀ ਬਣਦੀ ਆ। ਹੈਲਥੀ ਤਾਂ ਆਪਾਂ ਇਹਨੂੰ ਨਹੀਂ ਕਹਿ ਸਕਦੇ, ਪਰ ਆਟੇ ਨਾਲ ਐ ਹੁੰਦਾ ਵੀ ਆਟੇ 'ਚ ਥੋੜਾ ਬੰਦੇ ਨੂੰ ਇਦਾਂ ਹੁੰਦਾ ਵੀ ਭਾਰਾ ਘੱਟ ਹੁੰਦਾ ਆ। ਸੋ ਹੁਣ ਆਪਾਂ ਪਹਿਲਾਂ ਸਭ ਤੋਂ ਪਹਿਲਾਂ ਜਿਹੜਾ ਆ ਆਲੂ ਇਹਨਾਂ ਨੂੰ ਮੈਸ਼ ਕਰ ਲਾਂਗੇ। ਮੈਸ਼ ਕਰਕੇ ਇਹਨਾਂ ਦੇ ਵਿੱਚ ਸਾਰੇ ਮਸਾਲੇ ਐਡ ਕਰ ਲਾਂਗੇ। ਤੁਸੀਂ ਇਹਨੂੰ ਮੈਸ਼ਰ ਦੇ ਵਿੱਚ ਵੀ ਮੈਸ਼ ਕਰ ਸਕਦੇ ਆ ਤੇ ਆਪਾਂ ਦੇਸੀ ਤਰੀਕਾ ਹੱਥ ਦੇ ਨਾਲ ਹੀ ਇਹਨੂੰ ਮੈਸ਼ ਕਰਾਂਗੇ। ਸੋ ਇਹਨੂੰ ਤੁਸੀਂ ਬਰੀਕ ਬਰੀਕ ਜਿਹੜਾ ਮੈਸ਼ ਕਰ ਲਿਓ। ਗਲਾਸ ਦੇ ਨਾਲ ਵੀ ਜਿਹੜਾ ਇਹ ਸੌਖਾ ਮੈਸ਼ ਹੋ ਜਾਂਦਾ ਆ। ਬਹੁਤ ਹੀ ਸਵਾਦ ਬਣਦੀਆਂ ਕਚੌਰੀਆਂ ਇਹ। ਆਲੂ ਤੁਸੀਂ ਛੋਟੇ ਵੀ ਬੋਇਲ ਕਰ ਸਕਦੇ ਆ। ਆਪਣੇ ਕੋਲ ਆਲੂ ਜਿਹੜੇ ਸੀ ਉਹ ਵੱਡੇ ਸੀਗੇ, ਸੋ ਮੈਂ ਚਾਰ ਲੈ ਲਏ। ਜੇ ਤੁਹਾਡੇ ਕੋਲ ਛੋਟੇ ਆ ਤਾਂ ਤੁਸੀਂ ਆਪਦੇ ਪਰਿਵਾਰ ਦੇ ਹਿਸਾਬ ਨਾਲ ਜਿਹੜੀ ਕੁਆਂਟੀਟੀ ਲੈ ਸਕਦੇ ਆ। ਆਪਾਂ ਇਹਨੂੰ ਕੋਈ ਵੀ ਤੜਕਾ ਨਹੀਂ ਲਾਵਾਂਗੇ ਆਲੂਆਂ ਨੂੰ, ਜਸਟ ਆਪਾਂ ਇੱਦਾਂ ਜਿਵੇਂ ਨਾਰਮਲ ਮਸਾਲਾ ਤਿਆਰ ਕਰਕੇ ਤਾਂ ਉਵੇਂ ਹੀ ਆਪਾਂ ਜਿਹੜਾ ਆ ਆਟੇ ਦੀ ਲੋਈ ਦੇ ਵਿੱਚ ਫਿਲ ਕਰਕੇ ਤਾਂ ਉਹਨੂੰ ਫਰਾਈ ਕਰਾਂਗੇ ਆਇਲ ਦੇ ਵਿੱਚ, ਕਿਉਂਕਿ ਜਦੋਂ ਆਇਲ ਦੇ ਵਿੱਚ ਫਰਾਈ ਹੋ ਜਾਣਾ ਤਾਂ ਜਿਹੜਾ ਇਹਦਾ ਸਮਾਨ ਹੈ ਅੰਦਰਲਾ ਆਲੂ ਵਗੈਰਾ ਉਹ ਆਪੇ ਕੁੱਕ ਹੋ ਜਾਣੇ ਆ। ਲਓ ਵੀ, ਸਭ ਤੋਂ ਪਹਿਲਾਂ ਆਪਾਂ ਇਹਦੇ 'ਚ ਪਾਵਾਂਗੇ ਦੋ ਚਮਚ ਸੇਂਦੇ ਨਮਕ ਦੇ, ਇੱਕ ਚਮਚਾ ਪਾਵਾਂਗੇ ਆਪਾਂ ਲਾਲ ਮਿਰਚ ਦਾ, ਥੋੜੀ ਜਿਹੀ ਇਹਦੇ 'ਚ ਪਾਵਾਂਗੇ ਆਪਾਂ ਦੇਗੀ ਮਿਰਚ ਤੇ ਥੋੜਾ ਜਿਹਾ ਪਾਵਾਂਗੇ ਆਪਾਂ ਇਹਦੇ 'ਚ ਆਮਚੂਰ ਪਾਊਡਰ। ਇਹਦੇ ਨਾਲ ਕੀ ਆ, ਟੇਸਟ ਹੋਰ ਵੀ ਵਧੀਆ ਆਊਗਾ।
ਤੁਸੀਂ ਇਹਦੇ ਵਿੱਚ ਹਰੀ ਮਿਰਚ ਵੀ ਪਾ ਸਕਦੇ ਆ ਤੇ ਆਪਾਂ ਇੱਥੇ ਲਾਲ ਮਿਰਚ ਦਾ ਇਸਤੇਮਾਲ ਕੀਤਾ। ਆਪਣੇ ਆਪਣੇ ਟੇਸਟ ਦੇ ਅਕੋਰਡਿੰਗ ਆ। ਤੁਸੀਂ ਇਹਦੇ ਵਿੱਚ ਮਟਰ ਵੀ ਪਾ ਸਕਦੇ ਆ, ਪਰ ਆਪਾਂ ਮਟਰ ਨਹੀਂ ਪਾਵਾਂਗੇ, ਆਪਸ਼ਨਲ ਆ ਮਟਰ। ਜੇ ਕਿਸੇ ਨੂੰ ਮਟਰ ਵਧੀਆ ਲੱਗਦੇ ਆ ਤਾਂ ਉਹ ਇਹਦੇ 'ਚ ਮਟਰ ਵੀ ਐਡ ਕਰ ਸਕਦੇ ਆ। ਉਸ ਤੋਂ ਬਾਅਦ ਇਹਨੂੰ ਚੰਗੀ ਤਰ੍ਹਾਂ ਜਿਹੜਾ ਆ ਮਿਕਸ ਕਰ ਲੈਣਾ। ਤੇ ਆਪਾਂ ਇਹਦੇ 'ਚ ਐਡ ਕਰ ਦਾਂਗੇ ਹੁਣ ਜਿਹੜੇ ਆਪਾਂ ਬਰੀਕ ਬਰੀਕ ਪਿਆਜ਼ ਕੱਟੇ ਆ। ਪਿਆਜ਼ ਥੋੜੇ ਮੈਂ ਵੱਧ ਕੱਟ ਲਏ ਸੀਗੇ, ਪਰ ਆਪਾਂ ਪਾਵਾਂਗੇ ਆਲੂਆਂ ਦੇ ਹਿਸਾਬ ਨਾਲ ਹੀ, ਜਿੰਨੇ ਕੁ ਆਪਾਂ ਨੂੰ ਲੱਗਾ ਵੀ ਇੰਨੇ ਕੁ ਪਾਉਣੇ ਚਾਹੀਦੇ ਆ। ਤੇ ਇਹਨੂੰ ਵੀ ਹੁਣ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਵੈਸੇ ਸਾਡੀਆਂ ਮਾਵਾਂ ਹੱਥਾਂ ਨਾਲ ਹੀ ਮਿਕਸ ਕਰਦੀਆਂ ਸੀ ਤੇ ਆਪਾਂ ਵੀ ਹੱਥ ਨਾਲ ਹੀ ਮਿਕਸ ਕਰ ਰਹੇ ਹਾਂ, ਕਿਉਂਕਿ ਆਪਾਂ ਹੱਥ ਬਾਰ-ਬਾਰ ਧੋਨੇ ਆ, ਸਾਫ਼ ਹੁੰਦੇ ਆ ਹੱਥ। ਸੋ ਜੇਕਰ ਤੁਹਾਨੂੰ ਹੱਥ ਨਾਲ ਮਿਕਸ ਕਰਨਾ ਨਹੀਂ ਵਧੀਆ ਲੱਗਦਾ, ਤੁਸੀਂ ਕੋਈ ਚਮਚਾ ਲੈ ਸਕਦੇ ਆ ਤੇ ਹੱਥਾਂ ਦੇ ਗਲਵਜ਼ ਵੀ ਪਾ ਸਕਦੇ ਆ। ਆਪਣਾ ਮਿਕਸਚਰ ਆ ਜਿਹੜਾ ਉਹ ਹੋ ਗਿਆ ਰੈਡੀ। ਹੁਣ ਆਪਾਂ ਜਿਹੜਾ ਆਟਾ ਗੁੰਨਾਂਗੇ, ਆਟਾ ਆਪਣਾ ਨਾਰਮਲ ਹੋਣਾ ਚਾਹੀਦਾ ਆ, ਜਿਵੇਂ ਨਾਰਮਲ ਹੁੰਦਾ ਆ ਆਪਾਂ ਗੁੰਨਦੇ ਆ ਰੋਟੀ ਬਣਾਉਣ ਵੇਲੇ। ਨਾ ਜ਼ਿਆਦਾ ਸਖਤ ਹੋਣਾ ਚਾਹੀਦਾ ਤੇ ਨਾ ਜ਼ਿਆਦਾ ਢਿੱਲਾ ਹੋਣਾ ਚਾਹੀਦਾ, ਬਸ ਨਾਰਮਲ ਜਿਹਾ ਆਪਾਂ ਆਟਾ ਗੁੰਨ ਲਾਂਗੇ। ਥੋੜਾ ਥੋੜਾ ਆਪਾਂ ਇਹਦੇ 'ਚ ਪਾਣੀ ਪਾਵਾਂਗੇ ਤੇ ਇਹਨੂੰ ਜਿਹੜਾ ਆਪਾਂ ਆਟੇ ਨੂੰ ਚੰਗੀ ਤਰ੍ਹਾਂ ਗੁੰਨ ਲਵਾਂਗੇ। ਤੁਸੀਂ ਮੈਦੇ ਦੀਆਂ ਵੀ ਬਣਾ ਸਕਦੇ ਆ, ਪਰ ਮੈਦਾ ਥੋੜਾ ਜਿਹਾ ਹੈਵੀ ਹੋ ਜਾਂਦਾ, ਸੋ ਆਪਾਂ ਮੈਦੇ ਦੀ ਜਗ੍ਹਾ ਆਟਾ ਯੂਜ਼ ਕਰਾਂਗੇ। ਇਹਦੇ ਵਿੱਚ ਤੁਸੀਂ ਕੁਛ ਨਹੀਂ ਪਾਉਣਾ। ਜੇ ਤੁਹਾਡਾ ਮਨ ਹੈਗਾ ਤਾਂ ਤੁਸੀਂ ਇਹਦੇ 'ਚ ਥੋੜੀ ਜਿਹੀ ਅਜਵਾਇਣ ਪਾ ਸਕਦੇ ਆ ਤੇ ਥੋੜਾ ਜਿਹਾ ਸਾਲਟ ਪਾ ਸਕਦੇ ਆ, ਪਰ ਆਪਾਂ ਜਿਹੜਾ ਸਾਲਟ ਵਗੈਰਾ ਆ ਉਹ ਸਾਰਾ ਕੁਝ ਆਲੂਆਂ ਦੇ ਵਿੱਚ ਪਾ ਲਿਆ, ਸੋ ਆਪਾਂ ਇਹਦੇ ਵਿੱਚ ਕੁਝ ਵੀ ਐਡ ਨਹੀਂ ਕਰਾਂਗੇ। ਲਓ ਵੀ ਆਪਣਾ ਸਮਾਨ ਜਿਹੜਾ ਰੈਡੀ ਹੋ ਗਿਆ। ਇੱਧਰ ਆਪਾਂ ਆਟਾ ਗੁੰਨ ਕੇ ਰੱਖ ਲਿਆ। ਇਹਨੂੰ ਹੁਣ ਆਪਾਂ ਥੋੜਾ ਟਾਈਮ ਰੈਸਟ ਦੇਵਾਂਗੇ, ਦੋ ਤੋਂ ਚਾਰ ਮਿੰਟ। ਉਨੇ ਆਪਣਾ ਜਿਹੜਾ ਤੇਲ ਤੱਤਾ ਹੋ ਜਾਊਗਾ। ਜਦੋਂ ਤੇਲ ਗਰਮ ਹੋ ਗਿਆ, ਫਿਰ ਆਪਾਂ ਇਹਦੀ ਲੋਈ ਵੇਲ ਕੇ ਤੇ ਉਹਦੇ ਵਿੱਚ ਆਪਾਂ ਸਟਫਿੰਗ ਕਰਕੇ ਫਿਰ ਆਪਾਂ ਤੁਹਾਨੂੰ ਦੱਸਦੇ ਆ ਵੀ Kachori ਕਿਵੇਂ ਬਣਨੀ ਆ। ਤੇ ਉਨਾ ਟਾਈਮ ਆਪਾਂ ਜਿਹੜਾ ਆ ਤੇਲ ਗਰਮ ਹੋਣ ਦੇਵਾਂਗੇ ਤੇ ਆਟੇ ਨੂੰ ਦੇਵਾਂਗੇ ਰੈਸਟ। ਲਓ ਵੀ ਤੇਲ ਆਪਣਾ ਗਰਮ ਹੋ ਗਿਆ। ਹੁਣ ਆਪਾਂ ਛੋਟੀ ਜਿਹੀ ਲੋਈ ਲਵਾਂਗੇ, ਜ਼ਿਆਦਾ ਵੱਡੀ ਨਹੀਂ ਲੈਣੀ, ਜਿੰਨੀ ਛੋਟੀ ਹੋ ਸਕਦੀ ਆ ਉਨੀ ਲੋਈ ਲੈ ਕੇ ਆਪਣਾ ਜਿਹੜਾ ਗਰਮ ਆਹ ਕੜਛੀ ਦੇ ਨਾਲ ਤੁਸੀਂ ਇਹਦੇ ਚੋਂ ਹੀ ਮਾੜਾ ਜਿਹਾ ਤੇਲ ਧਿਆਨ ਨਾਲ ਪਾਉਣਾ ਆ, ਗਰਮ ਹੋਣਾ ਤੇਲ। ਸੋ ਇਹਦੇ ਤੇ ਜਿਹੜੀ ਆ ਆਪਾਂ ਰੋਟੀ ਵੇਲ ਲਾਂਗੇ। ਵੇਲ ਕੇ ਤਾਂ ਇਹਦੇ ਵਿੱਚ ਜਿਹੜੀ ਆਪਾਂ ਆਲੂਆਂ ਦੀ ਸਟਫਿੰਗ ਆ ਉਹ ਪਾ ਦਾਂਗੇ। ਆਲੂਆਂ ਦੀ ਸਟਫਿੰਗ ਪਾ ਕੇ ਹੁਣ ਇਹਨੂੰ ਇਦਾਂ ਫੋਲਡ ਕਰ ਲਾਂਗੇ। ਫੋਲਡ ਕਰਕੇ ਜਿਹੜਾ ਉੱਪਰ ਐਕਸਟਰਾ ਆਟਾ ਆ ਉਹਨੂੰ ਲਾਹ ਲਾਂਗੇ ਤੇ ਇਹਨੂੰ ਆਪਾਂ ਹੱਥ ਦੇ ਨਾਲ ਜਿਹੜਾ ਆ ਫੈਲਾ ਲਾਂਗੇ। ਜਿੰਨਾ ਪਤਲਾ ਹੋ ਸਕਦਾ ਹੱਥ ਦੇ ਨਾਲ ਤੁਸੀਂ ਉਨਾ ਪਤਲਾ ਇਹਨੂੰ Kachori ਨੂੰ ਕਰ ਲੈਣਾ। ਵਿੱਚ ਦੀ ਤੇਲ ਦਾ ਹੱਥ ਫੇਰ ਲਾ ਲਓ ਇੱਕ ਵਾਰੀ। ਜਿੰਨੀ ਪਤਲੀ ਹੋ ਸਕਦੀ ਉਨੀ ਪਤਲੀ ਬਣਾ ਕੇ ਇਹਨੂੰ ਆਪਾਂ ਜਿਹੜਾ ਆ ਤੇਲ ਦੇ ਵਿੱਚ ਛੱਡ ਦੇਣਾ। ਤੇ ਇਹਨੂੰ ਬਸ ਹੌਲੀ ਹੌਲੀ ਤੁਸੀਂ ਮੀਡੀਅਮ ਅੱਗ ਤੇ ਪਕਾਉਣਾ ਆ, ਜ਼ਿਆਦਾ ਤੇਜ਼ ਨਹੀਂ ਕਰਨਾ ਗੈਸ, ਕਿਉਂਕਿ ਫਿਰ ਇਹ ਜਿਹੜੀ ਆ ਵਿੱਚੋਂ ਕੱਚੀ ਰਹਿ ਜਾਣੀ ਆ। ਸੋ ਆਪਾਂ ਇਹਨੂੰ ਜਿਹੜਾ ਚੰਗੀ ਤਰ੍ਹਾਂ ਪਕਾਉਣਾ ਆ। ਚੰਗੀ ਤਰ੍ਹਾਂ ਪਕਾਉਣ ਦੇ ਲਈ ਆਪਾਂ ਇਹਨੂੰ ਜਿਹੜਾ ਆ ਲੋ ਫਲੇਮ ਤੇ ਕੁੱਕ ਕਰਨਾ ਆ। ਆਪਣੀ ਦੋ ਤੋਂ ਤਿੰਨ ਮਿੰਟਾਂ ਦੇ ਵਿੱਚ ਜਿਹੜੀ Kachori ਆ ਉਹ ਬਣ ਕੇ ਰੈਡੀ ਹੋ ਜਾਂਦੀ ਆ। ਇੱਦਾਂ ਤੁਸੀਂ ਇਹਨੂੰ ਗੋਲਡਨ ਬਰਾਊਨ ਕਰਨਾ। ਜੇ ਤੁਸੀਂ ਮਸਾਲੇ ਨੂੰ ਤੜਕਾ ਲਾ ਕੇ ਪਾਉਣਾ ਤਾਂ ਤੜਕਾ ਲਾ ਕੇ ਵੀ ਪਾ ਸਕਦੇ ਆ, ਜੇ ਤੁਸੀਂ ਇੱਦਾਂ ਬਣਾਉਣੀ ਆ ਤਾਂ ਇੱਦਾਂ ਵੀ ਬਣਾ ਸਕਦੇ ਆ। ਕ੍ਰਿਸਪੀ ਹੋ ਜਾਂਦੀ ਹੈ ਇਹ, ਤੇ ਥੋੜੇ ਟਾਈਮ ਬਾਅਦ ਇਹ ਜਦੋਂ ਜਦੋਂ ਆਪਾਂ ਥੋੜਾ ਟਾਈਮ ਰੱਖਾਂਗੇ ਤੇ ਇਹ ਜਿਹੜੀ ਆ, ਜੇ ਤੁਸੀਂ ਗਰਮ ਗਰਮ ਖਾਓਗੇ ਤਾਂ ਬਾਹਲੀ ਵਧੀਆ ਗੱਲ ਆ, ਨਹੀਂ ਤਾਂ ਥੋੜੇ ਟਾਈਮ ਤੱਕ ਇਹ ਥੋੜੀਆਂ ਜਿਹੀਆਂ ਨਰਮ ਜਿਹੀਆਂ ਹੋ ਜਾਂਦੀਆਂ ਆ ਤੇ ਕ੍ਰਿਸਪੀ ਵਧੀਆ ਲੱਗਦੀਆਂ। ਤੁਸੀਂ ਇਹਦੇ ਵਿੱਚ ਪਨੀਰ ਵੀ ਐਡ ਕਰ ਸਕਦੇ ਆ, ਮਟਰ ਵੀ ਐਡ ਕਰ ਸਕਦੇ ਆ, ਉਹ ਵੀ ਬਹੁਤ ਟੇਸਟੀ ਲੱਗਦੀਆਂ। ਆਪਣੀਆਂ ਟੇਸਟ ਦੇ ਅਕੋਰਡਿੰਗ ਤੁਸੀਂ ਇਹਦੇ ਵਿੱਚ ਕੁਝ ਵੀ ਐਡ ਕਰ ਸਕਦੇ ਆ। ਜੇ ਪਨੀਰ ਪਾਉਣਾ ਆ ਤਾਂ ਉਹਨੂੰ ਤੁਸੀਂ ਥੋੜਾ ਜਿਹਾ ਕੱਦੂਕਸ ਕਰਕੇ ਤਾਂ ਪਨੀਰ ਨੂੰ ਵੀ ਜਿਹੜਾ ਵਿੱਚ ਐਡ ਕਰ ਸਕਦੇ ਆ। ਹੁਣ ਆਪਾਂ ਜਿਹੜੀ ਸੈਕਿੰਡ ਆ ਉਹ ਵੀ ਇੱਦਾਂ ਬਣਾ ਲਾਂਗੇ। ਥੋੜੀ ਜਿਹੀ ਆਪਾਂ ਉਹਨੂੰ ਵੇਲ ਲਾਂਗੇ। ਆਟਾ ਥੋੜਾ ਜਿਹਾ ਪਤਲਾ ਹੀ ਰੱਖਣਾ ਆ, ਫੇਰ ਹੀ ਤੁਹਾਡੀ ਇਹ ਵਧੀਆ ਬਣੂਗੀ। ਇੰਨਾ ਸੌਫਟ ਆਟਾ ਹੋਣਾ ਚਾਹੀਦਾ ਤੁਹਾਡਾ। ਤੇ ਹੁਣ ਆਪਾਂ ਇਹਨੂੰ ਕਰ ਦਾਂਗੇ ਫੋਲਡ। ਜਦੋਂ ਆਪਾਂ ਫੋਲਡ ਕਰਾਂਗੇ ਤੇ ਉੱਤੇ ਜਿਹੜਾ ਐਕਸਟਰਾ ਆਟਾ ਆ ਉਹਨੂੰ ਆਪਾਂ ਰਿਮੂਵ ਕਰ ਦਾਂਗੇ ਤੇ ਇਹਨੂੰ ਆਪਾਂ ਹੱਥ ਦੇ ਨਾਲ ਜਿਹੜਾ ਆ ਫੈਲਾ ਲਾਂਗੇ। ਧਿਆਨ ਨਾਲ ਕਰਨਾ ਕਿਉਂਕਿ ਇਹ ਰੋਟੀ, ਸੌਰੀ, ਇਹ Kachori ਵਿੱਚ ਦੀ ਫਟਦੀ ਵੀ ਆ। ਸੋ ਤੁਸੀਂ ਇਹਨੂੰ ਧਿਆਨ ਨਾਲ ਹੀ ਜਿਹੜਾ ਹੱਥ ਦੇ ਨਾਲ ਹੀ ਥੋੜਾ ਜਿਹਾ ਤੇਲ ਲਾ ਲੈਣਾ ਤੇ ਥੋੜਾ ਥੋੜਾ ਇਹਨੂੰ ਵੇਲ ਲੈਣਾ। ਸੋ ਇਹ ਤੁਹਾਡੀ ਜਿਹੜੀ Kachori ਬਣ ਜਾਣੀ ਆ। ਇਹਨੂੰ ਤੁਸੀਂ ਕੈਚਅਪ ਦੇ ਨਾਲ ਵੀ ਖਾ ਸਕਦੇ ਆ, ਪਰ ਅਸੀਂ ਜਦੋਂ ਛੋਟੇ ਹੁੰਦੇ ਸੀ ਅਸੀਂ ਤਾਂ ਇਹਨੂੰ ਦਹੀਂ ਦੇ ਨਾਲ ਵੀ ਖਾਂਦੇ ਸੀ, ਦਹੀਂ ਦੇ ਨਾਲ ਵੀ ਬਹੁਤ ਟੇਸਟੀ ਲੱਗਦੀ ਸੀ। ਤੇ ਤੁਸੀਂ ਇਹਨੂੰ ਕਿਸੇ ਵੀ ਤਰ੍ਹਾਂ ਸਰਵ ਕਰ ਸਕਦੇ ਆ। ਤੇ ਇਹ ਆਪਣੀ Kachori ਦੀ ਰੈਸਪੀ ਆ ਤੇ ਇਹ ਹੁਣ ਆਪਾਂ ਪਾਪਾ ਨੂੰ ਟੇਸਟ ਕਰਾਵਾਂਗੇ। ਜਦੋਂ ਪਾਪਾ ਆਉਣਗੇ ਤੇ ਉਹਨਾਂ ਤੋਂ ਰਿਵਿਊ ਲਵਾਂਗੇ ਤੇ ਉਹ ਆਪਾਂ ਨੂੰ ਦੱਸਣਗੇ ਵੀ ਉਹਨਾਂ ਨੂੰ ਰੈਸਪੀ ਕਿੱਦਾਂ ਦੀ ਲੱਗੀ ਤੇ ਉਹਨਾਂ ਨੂੰ ਕਚੌਰੀਆਂ ਕਿੱਦਾਂ ਦੀਆਂ ਲੱਗੀਆਂ। ਤੇ ਬਸ ਬਹੁਤ ਹੀ ਸੌਖੀਆਂ ਆ, ਬਹੁਤ ਹੀ ਆਸਾਨ ਤਰੀਕੇ ਦੇ ਨਾਲ ਜਿਹੜੀ ਤੁਸੀਂ ਘਰੇ Kachori ਬਣਾ ਸਕਦੇ ਆ। ਕਚੌਰੀਆਂ ਹੋਰ ਵੀ ਬਹੁਤ ਟਾਈਪ ਦੀਆਂ ਹੁੰਦੀਆਂ ਆ ਤੇ ਤੁਸੀਂ ਉਵੇਂ ਵੀ ਬਣਾ ਸਕਦੇ ਆ। ਵੈਸੇ ਤਾਂ ਮੈਦੇ ਵਿੱਚ ਹੁੰਦੀ ਆ, ਪਰ ਆਪਾਂ ਮੈਦਾ ਘੱਟ ਯੂਜ਼ ਕਰਦੇ ਆ, ਸੋ ਆਪਾਂ ਇਹਨੂੰ ਜਿਹੜਾ ਆ ਆਟੇ ਦੇ ਵਿੱਚ ਬਣਾਇਆ। ਜਿਹੜੀ ਡਿਸ਼ ਬਣਾਈ ਸੀ ਕਚੌਰੀਆਂ, ਪਾਪੇ ਤੋਂ ਹੁਣ ਲੈਣੇ ਆ ਰਿਵਿਊ ਤੇ ਪਾਪਾ ਦੱਸਣਗੇ ਵੀ ਕਿੱਦਾਂ ਦੀਆਂ ਬਣੀਆਂ।
ਲਓ ਜੀ, ਅੱਜ ਜੋ ਕਚੌਰੀਆਂ ਬਣੀਆਂ, ਆਪਣਾ ਹੁਣ ਟਾਈਮ ਲੱਗਿਆ, ਉਦੋਂ ਦਿਨੇ ਹੈ ਨਹੀਂ ਸੀ, ਕੰਮ ਤੇ ਗਏ ਸੀ, ਤੇ ਹੁਣ ਦੇਖਦੇ ਆਪਾਂ ਵੀ ਕੈਸੀਆਂ ਬਣੀਆਂ। ਬਹੁਤ ਵਧੀਆ ਬਣੀਆਂ ਵੀ, ਬਾਜ਼ਾਰ ਨਾਲੋਂ ਕਿਤੇ ਸਵਾਦ ਬਣੀਆਂ, ਬਹੁਤ ਸਵਾਦੀ ਹੈ।
ਪਾਪਾ ਨੂੰ ਤਾਂ Kachori ਬਹੁਤ ਸਵਾਦ ਲੱਗੀ। ਤੇ ਹੁਣ ਮਿਲਦੇ ਆਪਾਂ ਕਿਸੇ ਨਵੀਂ ਵੀਡੀਓ ਦੇ ਨਾਲ, ਉਹਦੇ ਲਈ ਗੁੱਡ ਨਾਈਟ, ਬਾਏ ਬਾਏ। ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਕਰਕੇ ਜਰੂਰ ਦੱਸਿਓ ਵੀ ਵੀਡੀਓ ਕਿੱਦਾਂ ਦੀ ਲੱਗੀ।